ਮੈਂ ਇੱਕ ਵਾਰ ਫੇਰ ਦੁਹਰਾ ਦੇਵਾਂ, ਇਹ ਚਾਰੇ ਪ੍ਰਕਾਰ ਦੀ ਮੌਤ ਮਨੁੱਖ ਦੇ ਆਪਣੇ ਹੱਥ ਵਿੱਚ ਹੈ। ਜੇਕਰ ਮਨੁੱਖ ਗੁਰੂ ਦਾ ਬਚਨ ਨਹੀਂ ਸੁਣੇਗਾ, ਗੁਰੂ ਦਾ ਉਪਦੇਸ਼ ਨਹੀਂ ਸੁਣੇਗਾ, ਬਾਣੀ ਦੀ ਗੱਲ ਨਹੀਂ ਸੁਣੇਗਾ, ਤਾਂ ਉਹਦੀ ਧਾਰਮਿਕ ਤੌਰ ਤੇ ਮੌਤ ਹੋ ਜਾਵੇਗੀ। ਜੇਕਰ ਮਨੁੱਖ ਮਨ ਦੇ ਵੱਸ ਹੋ ਕੇ ਚੱਲੇਗਾ, ਵਿਸ਼ੇ ਵਿਕਾਰਾਂ ਦੀ ਦੁਨੀਆ ਵਿੱਚ ਪੈ ਜਾਵੇਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਪੈ ਜਾਵੇਗਾ, ਤਾਂ ਉਹਦੀ ਸਮਾਜਿਕ ਤੌਰ ਤੇ ਮੌਤ ਹੋ ਜਾਵੇਗੀ। ਉਹ ਕਦੇ ਨਾ ਕਦੇ ਐਸਾ ਗੁਨਾਹ ਕਰ ਬੈਠੇਗਾ ਜੋ ਸਮਾਜ ਨੂੰ ਪ੍ਰਵਾਨ ਨਹੀਂ ਹੋਵੇਗਾ ਤੇ ਸਮਾਜ ਉਹਦਾ ਬਾਈਕਾਟ ਕਰ ਦੇਵੇਗਾ। ਤੀਸਰੀ ਮੌਤ ਹੈ ਜਿਹੜੀ ਰਾਜਨੀਤਿਕ ਮੌਤ, ਉਹਦਾ ਕਾਰਨ ਵੀ ਮਨੁੱਖ ਖੁਦ ਹੈ। ਜਦੋਂ ਮਨੁੱਖ ਦਾ ਹੰਕਾਰ ਇੰਨਾ ਸ੍ਰੇਸ਼ਟ ਹੋ ਜਾਂਦਾ ਹੈ, ਉਹ ਦੁਨੀਆ ਨੂੰ ਕੀੜੇ ਮਕੌੜੇ ਸਮਝਣ ਲੱਗ ਜਾਂਦਾ ਹੈ। ਉਹਦਾ ਰਾਜਨੀਤਿਕ ਕੱਦ ਕਾਠ ਇੰਨਾ ਉੱਚਾ ਹੋ ਜਾਂਦਾ ਹੈ ਕਿ ਉਹ ਦੁਨੀਆ ਨੂੰ ਟਿੱਚ ਜਾਣਨ ਲੱਗ ਜਾਂਦਾ ਏ, ਤਾਂ ਉਹਦੀ ਰਾਜਨੀਤਿਕ ਤੌਰ ਤੇ ਹੰਕਾਰ ਦੇ ਕਾਰਨ ਮੌਤ ਹੋ ਜਾਂਦੀ ਹੈ। ਤੇ ਚੌਥੀ ਮੌਤ ਹੈ ਜਿਹੜੀ ਉਹ ਆਰਥਿਕ ਮੌਤ ਹੈ। ਇਹਦਾ ਕਾਰਨ ਵੀ ਮਨੁੱਖ ਦਾ ਦਿਮਾਗ ਹੈ। ਜਦੋਂ ਦਿਮਾਗੀ ਤੌਰ ਤੇ ਮਨੁੱਖ ਆਪਣੇ ਆਪ ਨੂੰ ਸ਼ਾਤਰ ਕਹਾਉਂਦਾ ਹੈ, ਬਹੁਤ ਚਲਾਕ ਕਹਾਉਂਦਾ ਹੈ, ਗਲਤ ਥਾਂ ਤੇ ਪੈਸੇ ਲਾ ਦਿੰਦਾ ਹੈ, ਜਾਂ ਫਿਰ ਮਨੁੱਖ ਬੇਲੋੜਾ ਧਨ ਵਰਤਣਾ ਸ਼ੁਰੂ ਕਰ ਦਿੰਦਾ ਏ, ਤਾਂ ਉਹਦੀ ਆਰਥਿਕ ਤੌਰ ਤੇ ਬਿਨਾਂ ਦਿਮਾਗ ਲਾਏ ਤੋਂ, ਕਿਉਂਕਿ ਸਾਡੇ ਪੁਰਾਤਨ ਸਮਿਆਂ ਵਿੱਚ ਇੱਕ ਕਹਾਵਤ ਸੀ ਕਿ ਚਾਦਰ ਦੇਖ ਕੇ ਪੈਰ ਪਸਾਰੋ। ਜਦੋਂ ਮਨੁੱਖ ਦਿਮਾਗ ਤੋਂ ਕੰਮ ਲੈਣਾ ਬੰਦ ਕਰ ਦਿੰਦਾ ਏ, ਬੇਲੋੜਾ ਖਰਚਾ ਸ਼ੁਰੂ ਕਰ ਦਿੰਦਾ ਏ, ਜਾਂ ਫਿਰ ਕਿਸੇ ਐਸੇ ਥਾਂ ਤੇ ਧਨ ਲਾ ਦਿੰਦਾ ਏ, ਜੂਏ ਵਿੱਚ ਜਾਂ ਕਿਸੇ ਐਸੇ ਥਾਂ ਤੇ ਕਿ ਜੋ ਸਹੀ ਨਾ ਹੋਵੇ, ਤਾਂ ਉਹ ਮਨੁੱਖ ਦੀ ਆਰਥਿਕ ਮੌਤ ਦਾ ਕਾਰਨ ਬਣ ਜਾਂਦਾ ਹੈ। ਇਹ ਚਾਰੇ ਮੌਤਾਂ ਮਨੁੱਖ ਦੇ ਹੱਥ ਦੇ ਵਿੱਚ ਨੇ। ਤੇ ਪੰਜਵੀਂ ਪ੍ਰਕਾਰ ਦੀ ਮੌਤ ਆ ਜਿਹੜੀ, ਉਹ ਹੈ ਸਰੀਰਕ ਮੌਤ। ਇਹ ਕਿਸੇ ਮਨੁੱਖ ਦੇ ਹੱਥ ਵਿੱਚ ਨਹੀਂ। ਇਹ ਮੌਤ ਉਦੋਂ ਹੁੰਦੀ ਹੈ ਜਦੋਂ ਸਵਾਸਾਂ ਦੀ ਪੂੰਜੀ ਪੂਰੀ ਹੋ ਜਾਂਦੀ ਹੈ। ਇਹ ਮਨੁੱਖ ਦੇ ਹੱਥ ਦੇ ਵਿੱਚ ਨਹੀਂ, ਇਹ ਗੁਰੂ ਦੇ ਹੱਥ ਵਿੱਚ ਹੈ। ਇਹ ਉਸ ਅਕਾਲ ਪੁਰਖ ਦੇ ਹੱਥ ਦੇ ਵਿੱਚ ਹੈ। ਇਹਦਾ ਦੋਸ਼ ਅਸੀਂ ਕਿਸੇ ਮਨੁੱਖ ਨੂੰ ਨਹੀਂ ਦੇ ਸਕਦੇ। ਜਦੋਂ ਕੋਈ ਮਨੁੱਖ ਇਸ ਸੰਸਾਰ ਤੋਂ ਚਲਿਆ ਜਾਂਦਾ ਏ, ਫਾਨੀ ਸੰਸਾਰ ਤੋਂ, ਜਦੋਂ ਉਹਦੇ ਸਵਾਸ ਪੂਰੇ ਹੋ ਜਾਂਦੇ ਹਨ, ਤਾਂ ਉਹ ਬੈਠਾ ਬੈਠਾ ਤੁਰੇ ਫਿਰਦੇ ਬੰਦੇ ਨੂੰ ਅਟੈਕ ਆ ਜਾਂਦੇ ਹਨ ਤੇ ਡਿੱਗ ਪੈਂਦੇ ਹਨ, ਮਰ ਜਾਂਦੇ ਹਨ, ਕਿਉਂਕਿ ਸਵਾਸਾਂ ਦੀ ਪੂੰਜੀ ਪੂਰੀ ਹੋ ਗਈ। ਇਹ ਮਨੁੱਖ ਦੇ ਆਪਣੇ ਹੱਥ ਵਿੱਚ ਨਹੀਂ। ਸੋ ਸਰੀਰਕ ਮੌਤ ਇੱਕ ਐਸੀ ਮੌਤ ਹੈ ਜਿਹਦੇ ਵਿੱਚੋਂ ਸਾਰਿਆਂ ਨੂੰ ਗੁਜ਼ਰਨਾ ਪੈਂਦਾ ਏ। ਸਰੀਰਕ ਮੌਤ ਤੋਂ ਕੋਈ ਨਹੀਂ ਬਚ ਸਕਦਾ। ਕੋਈ ਐਸਾ ਜੀਵ ਨਹੀਂ, ਕੋਈ ਐਸਾ ਪ੍ਰਾਣੀ ਨਹੀਂ ਜਿਹਨੂੰ ਸਰੀਰਕ ਤੌਰ ਤੇ ਮੌਤ ਨਾ ਆਵੇ। ਸੋ ਇਹ ਸਰੀਰਕ ਮੌਤ ਹੈ ਜਿਹੜੀ, ਇਹਨੂੰ ਮਹਾਰਾਜ ਕਹਿੰਦੇ ਨੇ ਕਿ ਤੂੰ ਸਾਰਾ ਦਿਨ ਸਰੀਰ ਤੇ ਲੱਗਿਆ ਰਿਹਾ, ਤੂੰ ਸਾਰਾ ਦਿਨ ਹੀ ਸਰੀਰ ਦੀ ਦੇਖਭਾਲ, ਸਰੀਰ ਨੂੰ ਸੁੰਦਰ ਬਣਾਉਣ ਤੇ, ਸਰੀਰ ਨੂੰ ਬਹੁਤ ਖੂਬਸੂਰਤ ਬਣਾਉਣ ਤੇ, ਸਰੀਰ ਨੂੰ ਚੰਗਾ ਬਣਾਉਣ ਤੇ ਲੱਗਿਆ ਰਿਹਾ, ਪਰ ਇਹਨੇ ਇੱਕ ਦਿਨ ਮਿੱਟੀ ਹੋ ਜਾਣਾ ਹੈ, ਕਿਉਂਕਿ ਮਿੱਟੀ ਤੋਂ ਬਣਿਆ ਹੈ, ਮਿੱਟੀ ਦੇ ਵਿੱਚ ਮਿੱਟੀ ਹੀ ਹੋ ਜਾਣਾ ਹੈ।
ਕਰਪੂਰ ਪੁਹਪ ਸੁਗੰਧਾ ਪਰਸ ਮਨੁੱਖਿਅੰ ਦੇਹੰ ਮਲੀਨੰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਕਰਪੂਰ ਭਾਵ ਕਪੂਰ, ਪੁਹਪ ਸੁਗੰਧਾ ਪੁਸ਼ਪ ਬਹੁਤ ਮਹਿੰਗੇ ਮਹਿੰਗੇ ਚੰਦਨ ਵਰਗੇ, ਗੁਲਾਬ ਬਹੁਤ ਕੀਮਤੀ ਫੁੱਲਾਂ ਦੀ ਉਹਦਾ ਰਸ ਚੋ ਕੇ ਮਹਿਕ ਹੈ ਜਿਹੜੀ, ਅਤਰ ਹੈ ਜਿਹੜਾ, ਇਤਰ ਹੈ, ਉਹ ਤਿਆਰ ਕੀਤਾ ਜਾਂਦਾ ਹੈ ਸਰੀਰ ਤੇ ਲਾਉਣ ਵਾਸਤੇ, ਤਾਂ ਜੋ ਸਰੀਰ ਦੇ ਵਿੱਚੋਂ ਸੁਗੰਧੀ ਆਵੇ। ਬਹੁਤ ਕੀਮਤੀ ਤਰ੍ਹਾਂ ਦੇ ਪਦਾਰਥ ਮਨੁੱਖ ਸਰੀਰ ਤੇ ਲਾਉਂਦਾ ਹੈ ਤਾਂ ਜੋ ਉਹਦਾ ਚਮੜੀ ਸੋਹਣੀ ਹੋਵੇ। ਬਹੁਤ ਮਹਿੰਗੇ ਮਹਿੰਗੇ ਬਸਤਰੇ ਸਰੀਰ ਤੇ ਪਾਉਂਦਾ ਹੈ ਤਾਂ ਜੋ ਦੁਨੀਆ ਉਸ ਨੂੰ ਦੇਖ ਕੇ ਪ੍ਰਭਾਵਿਤ ਹੋਵੇ। ਜੀਵਨ ਦਾ ਅੱਧ ਤੋਂ ਵੱਧ ਸਮਾਂ ਮਨੁੱਖ ਇਸ ਸਰੀਰ ਨੂੰ ਸ਼ਿੰਗਾਰਨ ਤੇ ਖਰਚ ਕਰਦਾ ਏ। ਸੋ ਸਤਿਗੁਰੂ ਜੀ ਕਹਿੰਦੇ ਨੇ ਕਿ ਇੰਨੇ ਮਹਿੰਗੇ ਮਹਿੰਗੇ ਕਰਪੂਰ ਪੁਹਪ ਸੁਗੰਧਾ ਪਰਸ ਮਨੁੱਖਿਅੰ ਦੇਹੰ ਮਲੀਨੰ, ਜੰਗਲਾਂ ਦੇ ਵਿੱਚੋਂ ਐਸੀਆਂ ਬਨਸਪਤੀਆਂ ਖੋਜ ਕੇ ਲਿਆਉਂਦਾ ਏ ਜਿਨ੍ਹਾਂ ਨਾਲ ਸਰੀਰ ਹੈ ਜਿਹੜਾ ਉਹ ਜ਼ਿਆਦਾ ਤਾਕਤਵਰ ਹੋਵੇ। ਐਸੀ ਐਸੀ ਬਨਸਪਤੀ ਲਿਆਉਂਦਾ ਏ, ਐਸੇ ਫੁੱਲ ਲਿਆਉਂਦਾ, ਐਸੀਆਂ ਸੁਗੰਧੀਆਂ ਲਿਆਉਂਦਾ ਜੋ ਸਰੀਰ ਤੇ ਮਲਦਾ ਏ ਤਾਂ ਸਰੀਰ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ, ਸੁਗੰਧੀ ਆਉਂਦੀ ਹੈ। ਇਸ ਦੇਹੀ ਨੂੰ ਸ਼ਿੰਗਾਰਨ ਤੇ ਸਵਾਰਨ ਤੇ ਮਨੁੱਖ ਇੰਨਾ ਸਮਾਂ ਲਾਉਂਦਾ ਏ, ਪਰ ਸਤਿਗੁਰੂ ਜੀ ਕਹਿੰਦੇ ਸਾਢੇ ਤ੍ਰੈ ਮਣ ਦੇਹਰੀ ਚੱਲੇ ਪਾਣੀ ਅੰਨ, ਦੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਪਰ ਆਖਰ ਨੂੰ ਚਾਰ ਬੰਦਿਆਂ ਨੇ ਤੈਨੂੰ ਮੋਢਾ ਦੇਣਾ ਏ। ਉਹ ਵੇਖੋ, ਉਹ ਜਿਹੜਾ ਸਰੀਰ ਨੂੰ ਮਲ ਮਲ ਕੇ ਇੰਨਾ ਸ਼ਿੰਗਾਰਦਾ ਸੀ, ਇੰਨਾ ਸਵਾਰਦਾ ਸੀ, ਅੱਜ ਚਾਰ ਮੋਢਿਆਂ ਦੇ ਉੱਪਰ ਧਰ ਕੇ ਉਸ ਦੀ ਜਿਹੜੀ ਲਾਸ਼ ਹੈ, ਜਿਹੜੀ ਉਸ ਦੀ ਲੋਥ ਹੈ, ਉਹ ਜਾ ਰਹੀ ਹੈ। ਸਾਢੇ ਤ੍ਰੈ ਮਣ ਦੇਹਰੀ ਚੱਲੇ ਪਾਣੀ ਅੰਨ, ਦੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਸਤਿਗੁਰੂ ਜੀ ਕਹਿੰਦੇ ਆਓ ਦੇਖੋ, ਉਹ ਜਾਂਦਾ ਏ ਜਿਹੜੇ ਨੂੰ ਆਪਣੇ ਸਰੀਰ ਤੇ ਬੜਾ ਮਾਣ ਸੀ, ਆਪਣੇ ਸਰੀਰ ਦਾ, ਆਪਣੇ ਜੋਬਨ ਦਾ ਬੜਾ ਹੰਕਾਰ ਸੀ, ਅੱਜ ਚਾਰ ਜਣਿਆਂ ਨੇ ਮੋਢਾ ਦਿੱਤਾ ਏ, ਸਰੀਰ ਦੇ ਵਿੱਚ ਪ੍ਰਾਣ ਹੀ ਨਹੀਂ ਰਹੇ ਕਿ ਤੁਰ ਫਿਰ ਵੀ ਸਕੇ। ਉਹ ਸਰੀਰ।